ਦੇਖ ਰਹੇ ਹੋ punjab news seven। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀਆਂ ਮੰਗਾਂ ਸੰਬੰਧੀ ਅਪਣਾਈ ਗਈ ਟਾਮਾਟੋਲ ਨੀਤੀ ਵਿਰੁੱਧ ਸੰਘਰਸ਼ ਦਾ ਬਿਗਲ ਵਜਾਉਂਦਿਆਂ ਕਿਸਾਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਲੜਨ ਲਈ ਮੁੜ ਤਿਆਰ ਰਹਿਣ ਦਾ ਸੱਦਾ ਦਿੱਤਾ। ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਨੇ ਗੁਰਦੁਆਰਾ ਸ੍ਰੀ ਸ਼ਹੀਦਗੰਜ ਸਾਹਿਬ ਮੋਰਿੰਡਾ ਵਿਖੇ ਰੋਪੜ, ਮੋਹਾਲੀ ਅਤੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਿਆਂ ਦੇ ਕਿਸਾਨਾਂ ਨੂੰ ਪ੍ਰਭਾਵਸ਼ਾਲੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਦਿੱਲੀ ਬਾਰਡਰ ਤੇ ਦੇਸ਼ ਦੇ ਹਰ ਵਰਗ ਦੇ ਲੋਕਾਂ ਲਈ ਲੜੇ ਗਏ ਅੰਦੋਲਨ ਕਾਰਨ ਜਿੱਥੇ ਮੋਦੀ ਸਰਕਾਰ ਨੂੰ ਤਿੰਨ ਕਿਸਾਨੀ ਵਿਰੋਧੀ ਕਾਨੂੰਨ ਵਾਪਸ ਲੈਣੇ ਪਏ, ਉੱਥੇ ਹੀ ਸਰਕਾਰ ਨੇ ਐਮਐਸਪੀ ਦੀ ਗਾਰੰਟੀ ਦੇਣ ਲਈ ਕਾਨੂੰਨ ਬਣਾਉਣ ਬਾਰੇ, ਕਿਸਾਨ ਮਜ਼ਦੂਰਾਂ ਦੇ ਕਰਜ਼ਾ ਮਾਫੀ ਅਤੇ ਹੋਰ ਮੰਗਾਂ ਸੰਬੰਧੀ ਲਿਖਤੀ ਸਮਝੌਤਾ ਕੀਤਾ ਗਿਆ ਸੀ, ਪਰੰਤੂ ਕੇਂਦਰ ਦੀ ਕਿਸਾਨ ਵਿਰੋਧੀ ਨੀਤੀ ਕਾਰਨ ਮੰਨੀਆਂ ਗਈਆਂ ਮੰਗਾਂ ਵਿੱਚੋਂ ਇੱਕ ਵੀ ਮੰਗ ਨੂੰ ਲਾਗੂ ਨਹੀਂ ਕੀਤਾ ਗਿਆ, ਜਿਸ ਕਾਰਨ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਨਾਂ ਮੰਗਾਂ ਦੀ ਪੂਰਤੀ ਲਈ ਵਾਰ-ਵਾਰ ਲਗਾਤਾਰ ਸੰਘਰਸ਼ ਲੜਿਆ ਜਾ ਰਿਹਾ ਹੈ। ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਾ ਤਾਂ ਨਸ਼ਿਆਂ ਤੇ ਤੇ ਨਾ ਹੀ ਮਾਈਨਿੰਗ ਤੇ ਕੋਈ ਕਾਬੂ ਪਾਇਆ ਗਿਆ ਹੈ, ਸਗੋਂ ਨਸ਼ੇ ਤੇ ਮਾਈਨਿੰਗ ਦਾ ਕਾਰੋਬਾਰ ਪਹਿਲਾਂ ਦੀ ਤਰ੍ਹਾਂ ਹੀ ਧੜੱਲੇ ਨਾਲ ਚੱਲ ਰਿਹਾ ਹੈ। ਰਿਸ਼ਵਤਖੋਰੀ ਵੀ ਪਹਿਲਾਂ ਨਾਲੋਂ ਵੱਧ ਚੁੱਕੀ ਹੈ, ਪਰੰਤੂ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਇਸ ਮੌਕੇ ਹਾਜ਼ਰ ਹਰਿੰਦਰ ਸਿੰਘ ਲੱਖੋਵਾਲ, ਅਵਤਾਰ ਸਿੰਘ ਮਹਿਲੋਂ, ਪ੍ਰਵਿੰਦਰ ਸਿੰਘ ਪਾਲ ਮਾਜਰਾ, ਗੁਰਪ੍ਰੀਤ ਸਿੰਘ, ਦਵਿੰਦਰ ਸਿੰਘ ਦੇਕਲਾ, ਹਰਮੇਲ ਸਿੰਘ ਭਟੇੜੀ, ਦਲਜੀਤ ਸਿੰਘ ਚਲਾਕੀ, ਗੁਰ ਗੁਰਚਰਨ ਸਿੰਘ ਢੋਲਣ ਮਾਜਰਾ, ਰਣਧੀਰ ਸਿੰਘ ਮਾਜਰੀ, ਭੁਪਿੰਦਰ ਸਿੰਘ ਮੁੰਡੀਆ, ਜਸਵਿੰਦਰ ਸਿੰਘ ਕਾਈਨੌਰ, ਜਗੀਰ ਸਿੰਘ ਬਜੀਦਪੁਰ, ਗੁਰਮੇਲ ਸਿੰਘ ਕੋਟਵਾਲਾ, ਸਤਨਾਮ ਸਿੰਘ ਮਾਜਰੀ, ਇਕਬਾਲ ਸਿੰਘ ਡੂਮਛੇੜੀ, ਅਮਰਿੰਦਰ ਸਿੰਘ ਮਾਹਲ, ਅਮਨਦੀਪ ਸਿੰਘ ਮੰਗਟ
ਪ੍ਰਧਾਨ ਸਾਹਿਬਾਨ,
ਹਾਜ਼ਰ ਸਨ। Punjab news seven ਰਿਪੋਰਟ, ਸੋਨੀ ਸਾਗੀ।
ਅਹੁਦੇਦਾਰ ਸਾਹਿਬਾਨ, ਬਲਾਕਾਂ ਦੇ ਪ੍ਰਧਾਨ ਸਾਹਿਬਾਨ, ਸਕੱਤਰ ਸਾਹਿਬਾਨ, ਕਿਸਾਨ ਵੀਰ, ਉਹ ਆਪਾਂ ਨੇ ਅੱਜ ਇੱਥੇ ਤੁਹਾਡੀ ਹਾਜ਼ਰੀ ਲਵਾਈ ਹੈ। ਆਪਣੇ ਹਰਮਨ ਪਿਆਰੇ ਨੇਤਾ ਸਰਦਾਰ ਹਰਿੰਦਰ ਸਿੰਘ ਜੀ ਲੱਖੋਵਾਲ ਦੀ ਮੀਟਿੰਗ ਦਾ ਪ੍ਰੋਗਰਾਮ ਲਿਖਿਆ ਹੈ, ਉਹਦੇ ਵਿੱਚ ਸਾਰੇ ਬੁਲਾਰੇ।
ਕਰਦੀਆਂ ਨਾ ਕੋਈ ਅੱਗ ਲਾਉਣ ਨੂੰ ਰੋਕੇ, ਨਾ ਕੋਈ ਗੱਲ ਹੋਰ ਨੂੰ, ਪਰ ਆਪਾਂ ਨੂੰ ਆਪਦਾ ਸੁਧਾਰ ਕਰਨੇ ਪੈਣਗੇ। ਆਪਾਂ ਨੂੰ ਕਮੇਟੀਆਂ ਬਣਾ ਕੇ ਪਿੰਡਾਂ 'ਚ ਆਪਦੀ ਰਾਖੀ ਕਰਨੀ ਪਊ, ਆਪਾਂ ਨੂੰ ਬੱਚੇ ਸਾਂਭਣੇ ਪੈਣਗੇ। ਇਹ ਆਪਣੀਆਂ ਡਿਊਟੀਆਂ ਬਣਦੀਆਂ ਨੇ। ਸਾਡੀ ਜਥੇਬੰਦੀ ਨਾਲ ਆ, ਜਿੱਥੇ ਕਿਤੇ ਵੀ ਧੱਕਾ ਹੁੰਦਾ, ਅਸੀਂ ਡਟ ਕੇ ਤੁਹਾਡੇ ਨਾਲ, ਸਾਡੇ ਪ੍ਰਧਾਨ, ਸਾਡੇ ਬਲਾਕ ਪ੍ਰਧਾਨ, ਜਿੱਥੇ ਵੀ ਹੱਕ ਬਣੋਗੇ, ਅਸੀਂ ਡਟ ਕੇ ਤੁਹਾਡੇ ਨਾਲ ਖੜੇ ਹਾਂ। ਅਸੀਂ ਜ਼ਿਲ੍ਹੇ ਵਾਈਜ਼ ਮੀਟਿੰਗਾਂ ਕਰ ਰਹੇ ਹਾਂ। ਕੱਲ੍ਹ ਮੇਰੀ ਮੋਹਾਲੀ ਮੀਟਿੰਗ ਸੀ, ਅੱਜ ਤੁਹਾਡੇ ਦਰਸ਼ਨ ਕੀਤੇ ਨੇ, ਪਰਸੋਂ ਨੂੰ ਮੋਗੇ, ਉਧਰ ਫਿਰੋਜ਼ਪੁਰ, ਵੀਹ ਤਰੀਕ ਨੂੰ ਜਲੰਧਰ। ਇਸ ਤਰ੍ਹਾਂ ਮੈਂ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਲੈ ਰਿਹਾ। ਸਾਰੇ ਜ਼ਿਲ੍ਹਿਆਂ ਨੂੰ ਤਕੜਾ ਕਰਕੇ ਜਿਵੇਂ ਤੁਸੀਂ ਇਕਾਈਆਂ ਬਣਾਈਆਂ, ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰੂੰ ਮਹੀਨਾ ਹੋਰ ਵੇਲਾ ਤੀਹ ਇਕਾਈਆਂ ਅਗਲੇ ਮਹੀਨੇ ਤੱਕ ਇਹ ਹੋਰ ਬਣਾ ਦੇਣਗੇ। ਅਨੰਦਪੁਰ ਸਾਹਿਬ ਥੋੜਾ ਕਮਜ਼ੋਰ ਆ, ਅਨੰਦਪੁਰ ਸਾਹਿਬ ਦੀ ਟੀਮ ਇਹ ਬਣਾ ਕੇ ਲੈ ਆਉਣਗੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂ, ਵੱਧ ਚੜ੍ਹ ਕੇ ਤੁਸੀਂ ਪ੍ਰਧਾਨ ਜੀ ਦਾ ਸਾਥ ਦਿਓ। ਬੜੇ ਇਮਾਨਦਾਰ, ਬੜੇ ਵਧੀਆ ਤੁਹਾਨੂੰ ਪ੍ਰਧਾਨ ਜੀ ਮਿਲੇ ਨੇ, ਬੜੀ ਵਧੀਆ ਟੀਮ ਮਿਲੀ ਆ, ਤੇ ਤੁਸੀਂ ਉਹਨਾਂ ਦਾ ਸਾਥ ਦਿਓ ਤੇ ਸਮੁੱਚਾ ਕਿਸਾਨੀ ਦਾ ਸਾਥ ਦਿਓ, ਅਸੀਂ ਤੁਹਾਡੇ ਨਾਲ ਆ। ਫਿਰ ਮੈਂ ਕਾਫੀ ਸਮਾਂ ਹੋ ਗਿਆ, ਸਮਾਂ ਹੋਰ ਵੀ ਜੀ ਕਰਦਾ ਸੀ ਦਸ ਪੰਦਰਾਂ ਮਿੰਟ ਬੋਲਣ ਨੂੰ, ਪਰ ਤੁਸੀਂ ਬੜੇ ਲੰਮੇ ਸਮੇਂ ਤੋਂ ਬੈਠੇ ਆ। ਜੇ ਬੇਲੋ ਸਾਹਿਬ ਸਰਪ੍ਰਸਤ ਜੀ ਉਹਨਾਂ ਦੇ ਸਾਡਿਆਂ ਨੇ ਬੋਲਣਾ, ਫਿਰ ਤੁਹਾਡੇ ਜਿਹੜੇ ਕਮੇਟੀਆਂ ਜਾਂ ਉਹਨਾਂ ਦਾ ਸਨਮਾਨ ਕਰਨਾ। ਮੈਂ ਇਹਨਾਂ ਕਹਿੰਦਾ ਹੋਇਆ ਤੁਹਾਡੇ ਆਈ ਹੋਈ ਸਾਰੀ ਸੰਗਤ ਦਾ ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਆ ਤੇ ਤੁਸੀਂ ਆਪਣੀਆਂ ਆਵਾਜ਼ਾਂ ਬੰਦ ਕਰ ਲਓ। ਸਟੇਜ ਤੋਂ ਸਭ ਕੁਝ ਕਿਹਾ ਗਿਆ, ਮੇਰੇ ਕਹਿੰਦੇ ਕੁਝ ਨਹੀਂ ਛੱਡਿਆ, ਪਰ ਮੇਰੇ ਕੋਲੇ ਪੁਰਾਣਾ ਖਜ਼ਾਨਾ, ਮੈਂ ਸੱਤਰ ਸਾਲ ਦਾ ਚੱਲਿਆ ਹੋਇਆ। ਅੱਜ ਤੁਹਾਨੂੰ ਉਹ ਖਜ਼ਾਨੇ ਚੋਂ ਜਿਹੜੇ ਇਹਨਾਂ ਨੇ ਨਹੀਂ ਗੱਲਾਂ ਕੀਤੀਆਂ, ਮੈਂ ਉਹ ਗੱਲਾਂ ਕਰੂੰਗਾ। ਅੱਜ ਸਾਡੀ ਜਵਾਨੀ, ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਬਈ ਇਹ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ, ਸਾਡੇ ਪੰਜਾਬ ਦੇ ਪ੍ਰਧਾਨ, ਜ਼ਿਲ੍ਹੇ ਪ੍ਰਧਾਨ, ਬਲਾਕ ਪ੍ਰਧਾਨ ਹੈ, ਪਿੰਡਾਂ ਚੋਂ ਆਏ ਸਾਰੇ ਭਰਾਵੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਰਕੇ ਨੇੜੇ ਆਉਣ ਦੀ ਕਿਰਪਾਲਤਾ ਕਰਨ।
ਸਤਿ ਸ੍ਰੀ ਅਕਾਲ।
ਪਟਵਾਰੀ ਗੁਰਨੇਕ ਸਿੰਘ ਸਰਾਣਾ, ਸਿੰਘ ਜੀ ਮਾਜਰੀ,
ਸਾਰੇ ਦੇ ਕਰਨੀ ਪੈਣੀ ਹੈ।
ਗੁਰਪ੍ਰੀਤ ਸਿੰਘ, ਮੇਵਾ ਸਿੰਘ ਗਾਈਓ ਆਪਣੇ ਸਰੋਪਾ ਦੀ ਬਖਸ਼ ਚਮਕੌਰ ਸਾਹਿਬ ਦੇ ਭਾਸਕਰ ਤੋਂ ਸਤਨਾਮ ਸਿੰਘ ਜੀ ਮਾਜਰੀ, ਉਹ ਵੀ ਇਕਾਈਆਂ ਦੇ ਪ੍ਰਧਾਨਾਂ ਨੂੰ ਲੈ ਕੇ ਆਏ ਜਾਣ।
ਠੀਕ।
ਮੇਰੀ ਬਰਾਤ ਸਰਦਾਰ ਨਿਰਮਲ ਸਿੰਘ ਜੀ ਓਏ, ਸਿੰਘ ਜੀ ਮੁੰਡੀਆਂ, ਸਰਦਾਰ ਸਕੱਤਰ ਲਗਾਏ ਆ, ਉਹ ਵੀ ਆਪਣਾ ਸਨਮਾਨ ਲੈਣ। ਸਰਦਾਰ ਸੁਰਿੰਦਰ ਸਿੰਘ ਜੀ ਬਾਲਾ, ਜਿਹੜੇ ਸਾਡੇ ਜ਼ਿਲ੍ਹੇ ਦੇ ਬਹੁਤ ਹੀ ਗਾਂਭਰੂ ਕਿਸਾਨ।
ਦਾ ਮੈਂਬਰ ਵੀ ਲਾਇਆ ਅਮਰਿੰਦਰ ਸਿੰਘ ਜੀ ਮਾਲਾ, ਸਿੰਘ ਜੀ ਬੈਂਸਵਾ, ਉਹ ਵੀ ਸਨਮਾਨ ਲੈਣ ਦੀ ਕਿਰਪਾ। ਸਰਦਾਰ ਲਗਭਗ ਸਾਨੂੰ ਸਰਦਾਰ ਪ੍ਰਤਾਪ ਸਿੰਘ, ਉਹਨਾਂ ਦੇ ਨਾਲ ਸਾਡੇ ਦਿਲਾਂ ਦੀ
ਇਹਨੂੰ ਪਿੱਛੇ ਕਰੀ ਯਾਰ, ਉਹ ਪਿੱਛੇ ਆ ਜਾ ਭਗਤ, ਇਹਨੂੰ ਪਿੱਛੇ ਹੋ ਜਾ ਬਈ।
ਦੇ ਵਿੱਚ ਆਪਣੇ ਮਰਦੇ ਤੋਂ ਸਾਰੇ ਪਿਤਾ ਜੀ ਇੱਥੇ ਆਏ ਹੋਏ ਹਨ, ਉਹ ਵੀ ਸਟੇਜ ਤੋਂ ਆ ਕੇ ਪ੍ਰਧਾਨ ਜੀ ਤੋਂ ਸਰੋਪਾ ਲੈਣ।
ਭਾਰਤੀ ਕਿਸਾਨ ਯੂਨੀਅਨ।
ਸਨਮਾਨ ਸੈਂਟਰ ਵਾਲੇ।
ਹਾਂਜੀ, ਅੱਜ ਮੀਟਿੰਗ ਅ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀਆਂ ਜਿਹੜੀਆਂ ਜ਼ਿਲ੍ਹੇਵਾਰ ਮੀਟਿੰਗਾਂ ਸਾਰੇ ਪੰਜਾਬ ਦੇ ਵਿੱਚ ਚੱਲ ਰਹੀਆਂ, ਕੱਲ੍ਹ ਸਾਡੀ ਮੋਹਾਲੀ ਸੀ ਤੇ ਅੱਜ ਸਾਡੀ ਰੋਪੜ ਜ਼ਿਲ੍ਹੇ ਦੀ ਸੀ ਤੇ ਪਰਸੋਂ ਜਿਵੇਂ ਹੈਗੀਆਂ ਨੇ ਮੋਗਾ, ਫਿਰੋਜ਼ਪੁਰ, ਇਸ ਤਰ੍ਹਾਂ ਹਰ ਜ਼ਿਲ੍ਹਿਆਂ ਦੇ ਵਿੱਚ। ਉਹਦੇ 'ਚ ਮੈਂ ਸਪੈਸ਼ਲ ਮੇਰੀ ਡਿਊਟੀ ਲੱਗੀ ਆ, ਜਥੇਬੰਦੀ ਵੱਲੋਂ ਮੈਂ ਜਾ ਰਿਹਾ। ਉਹ 'ਚ ਜੋ ਕਿਸਾਨਾਂ ਦੀਆਂ ਸਮੱਸਿਆ ਕਿਸਾਨਾਂ ਨੂੰ ਆ ਰਹੀਆਂ, ਵੱਡੀਆਂ ਸਮੱਸਿਆਵਾਂ ਆ ਰਹੀਆਂ, ਕਿਉਂਕਿ ਇਹ ਸਰਕਾਰ ਤੇ ਵੱਡੀਆਂ ਸਾਨੂੰ ਉਮੀਦਾਂ ਸੀ, ਉਹ ਸਾਡੀਆਂ ਪੂਰੀਆਂ ਨਹੀਂ ਹੋਈਆਂ। ਜਿਵੇਂ ਡੀਜ਼ਲ ਤੇ ਪੈਟਰੋਲ ਦੇ ਰੇਟ ਵੀ ਇਹਨਾਂ ਨੇ ਵਧਾ ਦਿੱਤੇ ਆ। ਚੰਡੀਗੜ੍ਹ ਦੇ ਵਿੱਚ ਜਿਹੜੇ ਆ ਰੇਟ ਘੱਟ ਨੇ, ਹਿਮਾਚਲ 'ਚ ਘੱਟ ਨੇ, ਪਰ ਪੰਜਾਬ ਦੇ ਵਿੱਚ ਡੀਜ਼ਲ ਪੈਟਰੋਲ ਮਹਿੰਗਾ ਇਹਨਾਂ ਨੇ ਕਰ ਦਿੱਤਾ। ਇੱਕ ਤਾਂ ਅਸੀਂ ਇਹ ਵਾਰ ਇਹਨਾਂ ਨੂੰ ਕਿਹਾ ਵੀ ਉਹ ਰੇਟ ਘੱਟ ਕਰੋ। ਦੂਸਰਾ ਡੀਏਪੀ ਅਸੀਂ ਫਸਲ ਬੀਜਣੀ ਆ, ਡੀਏਪੀ ਦੀ ਭਾਰੀ ਕਮੀ ਆ ਪੰਜਾਬ ਦੇ ਵਿੱਚ, ਉਹ ਫੌਰੀ ਤੌਰ ਤੇ ਜਿਹੜੀ ਡੀਏਪੀ ਦੀ ਕਮੀ ਆ ਉਹਨੂੰ ਪੂਰਾ ਕੀਤਾ ਜਾਵੇ। ਚੌਥਾ ਅਸੀਂ ਕਿਹਾ ਜੋ ਨਹਿਰਾਂ ਦਾ ਸਾਡਾ ਪਾਣੀ ਰਾਜਸਥਾਨ ਨੂੰ ਜਾਂਦਾ, ਉਹਦੇ ਤੇ ਰਾਇਲਟੀ ਮੰਗੀ ਜਾਵੇ। ਤੇ ਜਿਹੜੇ ਅਵਾਰਾ ਡੰਗਰਾਂ ਦਾ ਸਾਡਾ ਮਸਲਾ, ਉਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਇਕੱਤੀ ਮਾਰਚ ਤੱਕ ਪੂਰਾ ਕਰਾਂਗੇ, ਉਹ ਵੀ ਸਾਡੇ ਨਾਲ ਪੂਰਾ ਨਹੀਂ ਹੋਇਆ। ਉਹ ਜਿਹੜੇ ਜ- ਜੰਗਲੀ ਜਾਨਵਰ ਨੇ, ਉਹਨਾਂ ਦਾ ਅਸੀਂ ਕਿਹਾ ਸੀ ਨੀਤੀ ਜਿਹੜੀ ਆ ਸਹੀ ਬਣਾਓ ਜਿਹੜੇ ਮਾਰਨ ਲਈ, ਉਹ ਵੀ ਇਹਨਾਂ ਨੇ ਇਹ ਹੁਕਮ ਨਹੀਂ ਕੀਤੇ। ਤੇ ਇੱਕ ਵਾਹਗਾ ਬਾਰਡਰ ਖੁੱਲ੍ਹਣ ਦੀ ਗੱਲ ਅਸੀਂ ਕਰਦੇ ਹਾਂ, ਉਹ ਵੀ ਇਹਨਾਂ ਨੇ ਇਜਲਾਸ ਦੇ ਵਿੱਚ ਪਾਸ ਨਹੀਂ ਕੀਤਾ। ਉਹ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਤੇ ਅਸੀਂ ਸਾਰੇ ਜ਼ਿਲ੍ਹਿਆਂ 'ਚ ਮੈਮੋਰੰਡਮ ਵੀ ਵੀਹ ਤਰੀਕ ਨੂੰ ਦਵਾਂਗੇ ਵੀ ਫੌਰੀ ਤੌਰ ਤੇ ਜਿਹੜਾ ਅਵਾਰਾ ਤੇ ਦੂਜੇ ਡੰਗਰਾਂ ਤੇ ਇਹ ਚੀਜ਼ਾਂ ਦਾ ਹੱਲ ਕ- ਕਰੋ, ਨਹੀਂ ਤਾਂ ਅਸੀਂ ਨਵੰਬਰ ਦੇ ਵਿੱਚ ਅਸੀਂ ਜਿਹੜੇ ਅਵਾਰਾ ਡੰਗਰ ਵੀ ਆ, ਨਵੰਬਰ ਦੇ ਦੂਜੇ ਹਫ਼ਤੇ ਜਿਵੇਂ ਅਸੀਂ ਅੱਗੇ ਡੀਸੀ ਐਸਡੀਐਮ ਦਫ਼ਤਰਾਂ 'ਚ ਛੱਡੇ ਸੀ, ਉਸ ਤਰ੍ਹਾਂ ਵੀ ਅਸੀਂ ਜਿਹੜੇ ਇਹ ਇਹਨਾਂ ਦੇ ਡੀਸੀ ਐਸਡੀਐਮ ਦੇ ਅਵਾਰਾ ਡੰਗਰ ਤੇ ਕੁੱਤੇ ਛੱਡ ਦੇਵਾਂਗੇ।